ਬਸ, ਬਸ, ਬਸ। ਬਸ, ਬਸ।
ਇੱਥੇ ਹੀ ਪਏ ਆ, ਮੇਰੇ ਕੋ ਆ।
ਕੋਲ।
ਇੱਧਰ ਆ ਜਾ ਇੱਕ ਮਿੰਟ, ਉਹਨਾਂ ਨੂੰ ਵੀਡੀਓ
ਹਾਂ, ਮੇਰੇ ਕੋਲ ਆ।
ਮੁੰਡੇ ਨੇ ਕੁੜੀ ਦੇ ਨਾਲ ਦਿਲੋਂ ਇੰਨਾ ਪਿਆਰ ਕੀਤਾ ਕਿ ਉਹ ਉਸ ਦੇ ਨਾਲ ਵਿਆਹ ਦੇ ਸੁਪਨੇ ਸਜਾਉਣ ਲੱਗਿਆ ਸੀ। ਕੁੜੀ ਦਾ ਹਰ ਸੁਪਨਾ ਉਹ ਹੁਣ ਤੱਕ ਪੂਰਾ ਕਰਦਾ ਆਇਆ, ਭਾਵੇਂ ਕਿਤੇ ਘੁੰਮਣ ਫਿਰਨ ਦਾ ਹੋਵੇ ਜਾਂ ਫਿਰ ਕਿਸੇ ਚੀਜ਼ ਨੂੰ ਲੈਣ ਦਾ। ਇਸ ਦੇ ਬਾਵਜੂਦ ਵੀ ਕੁੜੀ ਬੀਤੇ ਸਾਲ ਵੀ ਮੁੰਡੇ ਦਾ ਜਨਮ ਦਿਨ ਚੰਡੀਗੜ੍ਹ ਮਨਾਉਣ ਜਾਂਦੀ ਹੈ। ਕਦੇ ਅੰਮ੍ਰਿਤਸਰ ਇਕੱਠੇ ਘੁੰਮਦੇ ਨੇ ਤਾਂ ਕਦੇ ਦਿੱਲੀ, ਮੁੰਬਈ ਤੱਕ ਦੋਵੇਂ ਜੋੜੀ ਦੀ ਤਰ੍ਹਾਂ ਘੁੰਮਦੇ ਰਹੇ। ਪਰ ਹੁਣ ਜਦੋਂ ਵਿਆਹ ਕਰਵਾਉਣ ਦਾ ਸਮਾਂ ਆਇਆ, ਪਹਿਲਾਂ ਤਾਂ ਕੁੜੀ ਕਹਿੰਦੀ ਰਹੀ ਕਿ ਮੈਂ ਤੇਰੇ ਨਾਲ ਖੜ੍ਹੀ ਹਾਂ, ਘਰਦਿਆਂ ਦੇ ਬਰਖਿਲਾਫ ਜਾ ਕੇ ਵੀ ਮੈਂ ਤੇਰੇ ਨਾਲ ਹੀ ਵਿਆਹ ਕਰਾਵਾਂਗੀ। ਪਰ ਹੁਣ ਅੰਤ ਸਮੇਂ ਜਦੋਂ ਮੁੰਡਾ ਵਿਆਹ ਦੇ ਲਈ ਆਖ ਰਿਹਾ ਸੀ ਤਾਂ ਪੱਟੀ ਦੇ ਨੇੜਲੇ ਪਿੰਡ ਦੀ ਰਹਿਣ ਵਾਲੀ ਇਹ ਕੁੜੀ ਵਿਆਹ ਤੋਂ ਮੁੱਕਰ ਗਈ। ਇਸ ਤੋਂ ਬਾਅਦ 26 ਸਾਲਾ ਨੌਜਵਾਨ ਮੁੰਡੇ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹ ਖੁਦ ਨੂੰ ਘਰ ਦੇ ਵਿੱਚ ਇਸ ਤਰ੍ਹਾਂ ਬੰਦ ਰੱਖਦਾ ਸੀ ਅਤੇ ਨਾਲ ਹੀ ਕੁੜੀ ਦੇ ਨਾਲ ਵਿਆਹ ਕਰਵਾਉਣ ਦੇ ਸੁਪਨੇ ਦੇਖਦੇ ਹੋਏ ਲਾਵਾਂ ਫੇਰੇ ਲੈਣ ਦੀਆਂ ਤਸਵੀਰਾਂ ਬਣਾਇਆ ਕਰਦਾ ਸੀ। ਸ਼ਨੀਵਾਰ ਨੂੰ ਦੱਸਿਆ ਜਾ ਰਿਹਾ ਹੈ ਕਿ ਇਸ ਮੁੰਡੇ ਦੀ ਜਾਨ ਚਲੀ ਗਈ, ਜਿਸ ਦਾ ਨਾਮ ਰੁਪਿੰਦਰ ਸਿੰਘ ਸੀ। ਘਰ ਦੇ ਵਿੱਚ ਉਹ ਇਕੱਲਾ ਸੀ ਅਤੇ ਮਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ। ਵੱਡਾ ਭਰਾ ਤੇ ਭਾਬੀ ਹਸਪਤਾਲ ਚੈੱਕਅਪ ਕਰਵਾਉਣ ਦੇ ਲਈ ਗਏ ਹੋਏ ਸਨ ਅਤੇ ਇਸੇ ਦੌਰਾਨ ਹੀ 26 ਸਾਲ ਦੇ ਇਸ ਮੁੰਡੇ ਦੀ ਜਾਨ ਚਲੀ ਗਈ। ਫਗਵਾੜਾ ਤੋਂ ਇਹ ਮਾਮਲਾ ਆਇਆ, ਜਿਸ ਮੁੰਡੇ ਦੇ ਵੱਲੋਂ ਆਪਣੀ ਭੈਣ ਨੂੰ ਪਹਿਲਾਂ ਹੀ ਕਿਹਾ ਗਿਆ ਸੀ ਕਿ ਉਸ ਕੁੜੀ ਦਾ ਕੁਝ ਨਹੀਂ ਵਿਗੜਨਾ ਅਤੇ ਮੇਰਾ ਸਭ ਕੁਝ ਜਾ ਚੁੱਕਿਆ ਹੈ। 5 ਸਾਲ ਦੇ ਵਿੱਚ ਮੁੰਡੇ ਨੇ ਖੁਦ ਨੂੰ ਬਰਬਾਦ ਕਰ ਲਿਆ। ਕੁੜੀ ਨੂੰ ਹੱਦੋਂ ਵੱਧ ਉਹ ਪਿਆਰ ਕਰਨ ਲੱਗ ਪਿਆ ਸੀ, ਪਰ ਉਹ ਕੁੜੀ ਇਹੋ ਜਿਹੇ ਮੌਕੇ ਤੇ ਉਸ ਨੂੰ ਧੋਖਾ ਦੇ ਗਈ ਕਿ ਅੱਜ ਉਹ ਖੁਦ ਨੂੰ ਸੰਭਾਲ ਤੱਕ ਨਹੀਂ ਪਾ ਰਿਹਾ ਸੀ। ਇਸ ਦੇ ਚਲਦੇ ਹੋਏ ਮੁੰਡੇ ਦੀ ਜਾਨ ਗਈ ਹੈ ਅਤੇ ਉਹ ਕੁੜੀ ਦੇ ਖਿਲਾਫ ਬਣਦੀ ਕਾਰਵਾਈ ਦੇ ਲਈ ਭੈਣ ਨੂੰ ਕਹਿ ਕੇ ਗਿਆ ਕਿ ਮੈਨੂੰ ਤੂੰ ਇਨਸਾਫ ਜ਼ਰੂਰ ਦਵਾ ਦੇਵੀਂ। ਰੱਖੜੀ ਤੋਂ ਪਹਿਲਾਂ ਹੀ ਮਾੜੀ ਘਟਨਾ ਵਾਪਰ ਗਈ ਹੈ। ਇਹ ਭੈਣ ਜਿੱਥੇ ਰੱਖੜੀਆਂ ਦੀ ਤਿਆਰੀਆਂ ਕਰਦੀ ਫਿਰਦੀ ਸੀ, ਉੱਥੇ ਹੀ ਅੱਜ ਆਪਣੇ ਭਰਾ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਰੋਂਦੀ ਕੁਰਲਾਉਂਦੀ ਫਿਰ ਰਹੀ ਹੈ। ਇਸ ਦੇ ਨਾਲ ਹੀ ਮਾਂ ਦਾ ਵੀ ਬੁਰਾ ਹਾਲ ਹੈ, ਜੋ ਕਿ ਦੱਸਦੀ ਹੈ ਕਿ ਕੁੜੀ ਸਾਡੇ ਘਰ ਤੱਕ ਵੀ ਆਈ ਹੋਈ ਹੈ। ਪਿਛਲੇ ਸਾਲ ਵੀ ਘਰ ਆਈ ਸੀ ਅਤੇ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਜਨਮ ਦਿਨ ਮਨਾਇਆ ਸੀ, ਪਰ ਉਸ ਨੇ ਮੁੰਡੇ ਦੇ ਨਾਲ ਐਡਾ ਵੱਡਾ ਧੋਖਾ ਕੀਤਾ। ਹਾਲਾਂਕਿ ਸਾਰਾ ਪਰਿਵਾਰ ਕੁੜੀ ਨੂੰ ਵੀ ਸਮਝਾਉਂਦਾ ਰਿਹਾ ਕਿ ਭਰਾ ਦੀ ਜ਼ਿੰਦਗੀ ਬਖਸ਼ ਦੇਵੇ ਉਹ, ਅਤੇ ਨਾਲ ਹੀ ਮੁੰਡੇ ਨੂੰ ਵੀ ਕਿਹਾ ਗਿਆ ਸੀ ਕਿ ਜੇਕਰ ਉਹ ਨਹੀਂ ਮੰਨਦੀ ਤਾਂ ਸਭ ਕੁਝ ਛੱਡ ਦੇਵੇ। ਪਰ ਉਹ ਬੀਤੇ 5 ਸਾਲ ਦਾ ਸਮਾਂ ਜਿਹੜਾ ਕਿ ਕੁੜੀ ਨੇ ਮੁੰਡੇ ਨੂੰ ਸੁਪਨੇ ਦਿਖਾਏ, ਸਭ ਕੁਝ ਉਹਦੇ ਨਾਲ ਕੀਤਾ ਅਤੇ ਅੰਤ ਨੂੰ ਉਹ ਆ ਕੇ ਵਿਆਹ ਤੋਂ ਮੁੱਕਰ ਗਈ। ਇਹ ਤਸਵੀਰਾਂ ਖੁਦ ਉਸ ਮੁੰਡੇ ਦਾ ਦੁੱਖ ਬਿਆਨ ਕਰਦੀਆਂ ਨੇ, ਜਿਸ ਨੇ ਕਿ ਡਰਾਇੰਗ ਦੇ ਰਾਹੀਂ ਦਿਖਾਇਆ ਕਿ ਉਹ ਲਾਵਾਂ ਲੈ ਰਿਹਾ ਹੈ ਉਸੇ ਕੁੜੀ ਦੇ ਨਾਲ ਜਿਸ ਨੂੰ ਉਹ ਪਿਆਰ ਕਰਦਾ ਹੈ, ਪਰ ਜਦੋਂ ਉਹ ਵਿਆਹ ਤੋਂ ਮੁੱਕਰ ਗਈ ਤਾਂ ਮੁੰਡੇ ਦਾ ਸਭ ਕੁਝ ਬਰਬਾਦ ਹੋ ਗਿਆ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਕੁੜੀ ਬਾਰੇ, ਇਹਨਾਂ ਪ੍ਰੇਮ ਸਬੰਧਾਂ ਦੇ ਬਾਰੇ ਹੋਰ ਕਿਹੜੇ ਖੁਲਾਸੇ ਕੀਤੇ ਨੇ, ਉਹ ਜਾਣ ਲੈਂਦੇ ਹਾਂ। ਪਰ ਨਾਲ ਹੀ ਇੱਕ ਦੁੱਖ ਲੱਗਦਾ ਇਹ ਖਬਰ ਦੱਸਦੇ ਹੋਏ ਕਿ ਮੁੰਡਾ ਕਿਹੜੇ ਹਾਲਾਤਾਂ ਦੇ ਵਿੱਚ ਜੀ ਰਿਹਾ ਸੀ। ਬੀਤੇ 5 ਸਾਲ ਉਸਨੇ ਜਿਸ ਕੁੜੀ ਦੇ ਲਈ ਬਰਬਾਦ ਕੀਤੇ, ਉਸਨੇ ਐਡਾ ਵੱਡਾ ਧੋਖਾ ਕੀਤਾ ਕਿ ਅੱਜ ਮੁੰਡਾ ਇਸ ਦੁਨੀਆ ਤੋਂ ਤੁਰ ਗਿਆ। ਉਹ ਕੁੜੀ ਇਸ ਮੁੰਡੇ ਦੀ ਜਾਨ ਹੀ ਲੈ ਕੇ ਹਟੀ ਹੈ।
ਉਹ ਹਿਮਾਚਲ ਕੰਮ ਕਰਦੀ ਸੀ, ਹਿਮਾਚਲ ਕੰਮ ਕਰਦੀ ਸੀ। ਉਹ ਖੁਦ ਆਈ ਜ਼ਿੰਦਗੀ ਵਿੱਚ। ਉਹ ਤੇ ਫਿਰ ਅਸੀਂ ਅੰਮ੍ਰਿਤਸਰ ਗਏ। ਖੁਦ ਉਹਨਾਂ ਨੇ ਇੱਕ ਵਾਰ ਗੱਲ ਕਹਿੰਦੀ, ਬਾਅਦ ਚ ਫਿਰ ਦੂਸਰੀ ਵਾਰੀ ਆਈ, ਕਹਿੰਦੀ ਮੈਂ ਤੇਰੇ ਨਾਲ ਖੜੀ ਆ, ਮੈਂ ਤੇਰੇ ਨਾਲ ਵਿਆਹ ਕਰੂੰਗੀ। ਫਿਰ ਹੁਣ ਥੋੜੇ ਦਿਨ ਹੋਏ, ਫਿਰ ਅੰਮ੍ਰਿਤਸਰ ਗਈ ਸੀ। ਹਾਲੇ ਦੀਵਾਲੀ ਤੇ ਹੁਣ ਹੋ ਕੇ ਗਈ ਆ ਇੱਥੇ। ਕਹਿੰਦੀ ਹੈ, ਰੂਪ, ਮੈਂ ਤੇਰੇ ਨਾਲ ਖੜੀ ਆ, ਮੈਂ ਕੋਈ ਘਰਦਿਆਂ ਨੂੰ ਦੇਖਣਾ, ਮੈਂ ਖੁਦ ਆ ਜਾਊਂਗੀ। ਫਿਰ ਗਏ ਅੰਮ੍ਰਿਤਸਰ, ਉਸ ਟਾਈਮ ਮੁਕਰ ਗਈ। ਕਹਿੰਦੀ ਹੈ, ਮੈਂ ਹੁਣ ਤੇਰੇ ਨਾਲ ਵਿਆਹ ਨਹੀਂ ਕਰਨਾ ਹੈਗਾ। ਇਹ ਕਹਿੰਦਾ, ਤੂੰ ਕਿਉਂ ਨਹੀਂ ਕਰਨਾ ਹੈਗਾ? ਕਹਿੰਦੇ, ਬਸ ਮੈਂ ਨਹੀਂ ਦੇਖਣਾ, ਸਾਡੀ ਜਾਤ ਨਹੀਂ ਮਿਲਦੀ। ਉਹ ਕਹਿੰਦਾ ਕਿ ਪਹਿਲੇ ਕਿਹੜੀ ਤੇਰੀ ਜਾਤ ਪਾਤ ਸੀ ਜਦ ਤੂੰ ਮੇਰੇ ਨਾਲ ਘੁੰਮਣ ਗਈ, ਚੰਡੀਗੜ੍ਹ ਗਈ, ਦਿੱਲੀ ਗਈ, ਰੋਪੜ ਗਈ, ਕਿਤੇ ਕਿਤੇ ਨਹੀਂ ਉਹ ਘੁੰਮੀ। ਹੁਣ ਐਂਡ ਤੇ ਆ ਕੇ ਉਹਨੂੰ ਆਪਣੇ ਘਰ ਦੇ ਦਿਖਾਈ ਦੇ ਜਾਂਦੇ ਆ।
ਉਹ ਕਿੱਥੇ ਦੀ ਰਹਿਣ ਵਾਲੀ ਆ?
ਉਹ ਪਰਿੰਗੜੀ ਪਿੰਡ ਦੀ ਰਹਿਣ ਵਾਲੀ ਆ, ਪੱਟੀ ਤੋਂ ਅੱਗੇ।
ਤੇ ਹਜੇ ਵਿਆਹ ਤਾਂ ਨਹੀਂ ਹੋਇਆ ਸੀ ਉਹਨਾਂ ਦਾ?
ਨਹੀਂ, ਵਿਆਹ ਨਹੀਂ ਹੋਇਆ ਸੀ।
ਤੇ ਮਤਲਬ ਆਪਸ ਵਿੱਚ ਹੀ ਘੁੰਮਦੇ ਫਿਰਦੇ ਸੀ ਇਹ?
ਆਪਸ ਵਿੱਚ ਘੁੰਮਦੇ ਫਿਰਦੇ। ਪਿਛਲੇ ਸਾਲ ਜਨਮ ਦਿਨ ਮਨਾਇਆ ਚੰਡੀਗੜ੍ਹ ਇਹਦਾ।
ਤੇ ਉਹ ਕਿਹੜੀ ਜਾਤ ਦੀ ਸੀਗੀ?
ਉਹ ਮਾਝੇ ਵਾਲੇ ਦੀ ਆ।
ਮਾਛੀਵਾੜੇ ਦੀ ਆ?
ਮਾਝੇ ਵਾਲੇ, ਮਾਝੇ ਵਾਲੇ ਜਿਹੜੇ ਹੁੰਦੇ ਆ।
ਮਾਝੇ ਵਾਲੇ ਦੀ ਆ, ਅੱਛਾ। ਤਾਂ ਫਿਰ ਹੁਣ ਇਨਕਾਰ ਕਿਉਂ ਕਰ ਦਿੱਤਾ ਇੰਨਾ, ਮਤਲਬ ਘੁੰਮ ਫਿਰ ਕੇ ਵੀ ਉਹਨੇ?
ਆਹੀ ਤਾਂ ਅਸੀਂ ਕਹਿੰਦੇ ਸੀ ਉਹਨੂੰ, ਤੂੰ ਕਿਉਂ ਹੁਣ ਆ ਕੇ ਆਂਡਾ ਕੇ ਮੁਕਰ ਗਈ ਆ?
ਤੁਹਾਡਾ ਬੇਟਾ ਕਿੰਨੇ ਸਾਲ ਦਾ ਸੀ?
ਹੁੰਦਾ 97 ਦਾ ਹੁੰਦਾ।
ਕਿੰਨੇ ਚਿਰ ਦਾ ਬੇਟਾ?
26 ਸਾਲ ਦਾ।
26 ਸਾਲ ਦਾ ਸੀਗਾ।
97 ਦਾ ਹੁੰਦਾ।
ਤੇ ਫਿਰ ਉਹਨੇ, ਅੱਛਾ, ਇਹ ਘਟਨਾ ਜਿਹੜੀ ਹੈ ਸਵੇਰੇ ਕਿੰਨੇ ਵਜੇ ਦੀ ਹੈ?
8:15 ਦਾ ਟਾਈਮ ਹੋਏਗਾ, 8:30 ਤੇ ਮੈਂ ਘਰੇ ਹੀ ਆ ਗਈ।
ਠੀਕ ਹੈ।
ਮਿੰਨਤਾਂ ਕੀਤੀਆਂ, ਲਾ ਦੋ।
15-20 ਮਿੰਟਾਂ 'ਚ ਹੀ। ਕਿਸੇ ਵੇਲੇ ਉਤਾਰੋ ਨਾ ਤੇ ਆਪਣੇ ਆਪ ਸਾਹ ਆ ਜਾਂਦਾ, ਕਿਸੇ ਵੇਲੇ ਪਤਾ ਨਹੀਂ ਹੁੰਦਾ।
ਵੀਰਾ ਮੈਨੂੰ ਕਹਿ ਕੇ ਗਿਆ ਸੀਗਾ ਕਿ ਉਹਦਾ ਜੀਂਦੇ ਜੀ ਪੁਲਿਸ ਨੇ ਇਨਸਾਫ ਨਹੀਂ ਦਿਵਾਉਣਾ ਹੈਗਾ। ਤੀ ਦੀ ਵੀ ਪੁਲਿਸ ਕਹਿੰਦੀ ਕਿ ਅਗਰ ਤੁਹਾਡੇ ਭਰਾ ਨੇ ਫੋਟੋਆਂ ਇਹਦੀ ਕੁੜੀ ਦੀ ਪਾਈਆਂ ਤਾਂ ਇਹਨੂੰ ਅਰੈਸਟ ਕਰ ਲੈਣਾ। ਅਸੀਂ ਬਹੁਤ ਧਮਕੀਆਂ ਦਿੱਤੀਆਂ। ਉਹ ਕਹਿੰਦਾ ਮੈਂ ਪੁਲਿਸ ਦੇ ਡਰ ਕਰਕੇ ਚੁੱਪ ਕਰਕੇ ਬੈਠਾ ਰਹਾ। ਉਹਨੇ ਮੈਨੂੰ 5 ਸਾਲ ਖਰਾਬ ਕਰ ਦਿੱਤੇ ਉਸ ਕੁੜੀ ਨੇ। ਮੈਂ ਵੀ ਉਹਨੂੰ ਬੜਾ ਕਿਹਾ ਕਿ ਤੂੰ ਸੁਣ ਲੈ ਮੇਰੇ ਭਰਾ ਦੀ, ਸੁਣ ਲੈ ਮੇਰੇ ਭਰਾ ਦੀ, ਜ਼ਿੰਦਗੀ ਬਖਸ਼ ਦੇ। ਉਹਨੂੰ ਬਥੇਰਾ ਕਿਹਾ ਪਰ ਉਹਨੇ ਨਹੀਂ ਸੁਣਿਆ। ਔਰ ਮੈਂ ਆਪਣੇ ਭਰਾ ਦੀ ਜ਼ਿੰਦਗੀ ਏਦਾਂ ਨਹੀਂ ਜਾਣ ਦੇ ਸਕਦੀ, ਉਹਨੇ ਜਾਨ ਖਵਾਈ ਆ ਮੇਰੇ ਭਰਾ।
ਤੇ ਪੁਲਿਸ ਨੇ ਕੋਈ ਆਸ਼ਵਾਸਨ ਦਵਾਇਆ ਤੁਹਾਨੂੰ ਕਾਰਵਾਈ ਕਰਨ ਦਾ?
ਨਹੀਂ, ਉਦੋਂ ਕੁਝ ਵੀ ਨਹੀਂ, ਬਸ ਉਦੋਂ ਹੀ ਪੁਲਿਸ ਨੇ ਉਦੋਂ ਫੜ ਕੇ ਲਿਆ ਕੇ ਆ ਗਏ ਸੀਗੇ, ਬਸ ਇੱਥੇ ਛੱਡ ਦਿੱਤਾ ਸੀਗਾ ਪੁਲਿਸ ਵਾਲਿਆਂ ਨੇ। ਉਸ ਤੋਂ ਬਾਅਦ ਕੁਝ ਵੀ ਨਹੀਂ ਕੀਤਾ ਉਹਨਾਂ ਨੇ ਕਿ ਨਾ ਉੱਥੋਂ ਦੀ ਕੋਈ ਕੁੜੀ ਤੇ ਕਾਰਵਾਈ ਕੀਤੀ, ਕੁਝ ਵੀ ਨਹੀਂ ਕੀਤਾ ਹੈਗਾ। ਪੁਲਿਸ ਨੂੰ ਮੇਰੇ ਭਰਾ ਨੂੰ ਇੰਨੇ ਉੱਤੇ ਨੋਟ ਲਿਖ ਲਿਖ ਕੇ ਪਾਏ ਪੁਲਿਸ ਨੂੰ ਆਨਲਾਈਨ ਕਿ ਮੈਨੂੰ ਇਨਸਾਫ ਦਵਾ ਦਿਓ।
ਬਥੇਰੇ ਲਾਇਰਾਂ ਨਾਲ ਵੀ ਲੜਦਾ ਰਿਹਾ ਕਿ ਮੈਨੂੰ ਇਨਸਾਫ ਦਿਵਾ ਦਿਓ। ਕਹਿੰਦੇ ਨਹੀਂ, ਮੁੰਡੇ ਨੂੰ ਜੀਂਦੇ ਜੀ ਸਜ਼ਾ ਨਹੀਂ ਮਿਲਦੀ ਹੈਗੀ, ਮੁੰਡੇ ਨੂੰ ਹਮੇਸ਼ਾ ਮਰ ਕੇ ਸਜ਼ਾ ਮਿਲਦੀ ਆ, ਕੁੜੀ ਨੂੰ ਮਾਰਨ ਤੋਂ ਬਾਅਦ। ਬਸ ਇਹਦੇ ਦਿਮਾਗ ਦੇ ਵਿੱਚ ਇਹੀ ਗੱਲਾਂ ਸੀਗੀਆਂ।
ਇਹ ਗੱਲ ਕਿਹਨੇ ਕਹੀ ਹੈ ਵੀ ਮਰ ਕੇ?
ਸਾਰੇ ਜਿਹਦੇ ਨਾਲ ਵੀ, ਜਿੰਨੇ ਲਾਇਰ ਨਾਲ ਗੱਲ ਕੀਤੀ ਹੈ, ਕਹਿੰਦੇ ਕੁੜੀ ਮੁੰਡੇ ਨੂੰ ਏਦਾਂ ਇਨਸਾਫ ਨਹੀਂ ਮਿਲਦਾ ਹੈਗਾ, ਜਿੰਦੇ ਜੀ ਇਨਸਾਫ ਨਹੀਂ ਮਿਲਦਾ ਉਹਨਾਂ। ਬਸ ਇਹਦੇ ਦਿਮਾਗ ਦੇ ਵਿੱਚ ਇੱਕੋ ਗੱਲ ਸੀ।
ਤੇ ਮਾਤਾ ਉਹਦੀ ਗੁਰਦੁਆਰਾ ਸਾਹਿਬ ਚਲੀ ਗਈ ਆ, ਬ੍ਰਦਰ ਤੇ ਭਰਜਾਈ ਹਸਪੀਟਲ ਚੈੱਕ ਕਰਾਉਣ ਗਏ ਆ। ਜਦੋਂ ਮੁੜ ਕੇ ਆਏ ਤਾਂ ਇਹ ਰਹਿਣ ਵਾਲਾ ਤਾਂ ਮੇਰੇ ਮੁਹੱਲੇ ਦਾ ਹੀ ਆ, ਗੁਰੂ ਨਾਨਕਪੁਰੇ ਦਾ।
ਕਿੱਥੇ ਦਾ ਰਹਿਣ ਵਾਲਾ ਹੈ?
ਤੇ ਦੋ ਭਰਾ ਸੀਗੇ ਤੇ ਮਾਤਾ ਸੀ। ਮਾਤਾ ਪਿਤਾ ਜੀ ਪਹਿਲਾਂ ਪੂਰੇ ਹੋ ਚੁੱਕੇ ਸੀ ਇਹਦੇ। ਤਾਂ ਪਤਾ ਨਹੀਂ ਲੱਗਾ ਮਿੰਟ ਪੰਜਾਂ, ਜਦੋਂ ਪਤਾ ਲੱਗਾ ਆ ਕੇ ਦੱਸਿਆ ਇਹਨਾਂ ਨੇ, ਫਿਰ ਅਸੀਂ ਸਾਰੇ ਆਂਢ ਗੁਆਂਢ ਇਕੱਠੇ ਹੋ ਗਏ ਆ, ਪੁਲਿਸ ਨੂੰ ਕਾਲ ਕੀਤੀ।
ਮੈਂ ਡਿਊਟੀ ਅਫਸਰ ਸੀਗਾ ਤੇ ਮੈਨੂੰ ਫੋਨ ਆਇਆ ਬਈ ਹੁਣੇ ਮੌਕਾ ਤੇ ਦੇਖਿਓ। ਜਾ ਕੇ ਮੈਂ ਇੱਥੇ ਸਿੰਘ ਸਨ of Harpal Singh.
ਤੇ ਸਰ, ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ?
ਕਿੱਥੇ ਦੇ ਰਹਿਣ ਵਾਲੇ ਆ?
ਇਹ ਜਿਹੜਾ ਮੁੰਡਾ ਲੜਕਾ ਮ੍ਰਿਤਕ ਆ ਇੱਥੇ ਗੁਰੂ ਨਾਨਕ ਨਗਰ ਗਲੀ ਨੰਬਰ 3 ਦਾ ਆ।
ਹਾਂਜੀ।
ਤੇ ਬਾਅਦ ਚ ਜੋ ਵੀ ਬਿਆਨ ਹੋਣਗੇ ਇਹਨਾਂ ਦੇ ਉਸ ਸੰਬੰਧੀ।
ਤੇ ਸ਼ਾਦੀਸ਼ੁਦਾ ਮੁੰਡਾ ਕਿ?
ਹਾਂਜੀ, ਨਹੀਂ, ਮੁੰਡਾ ਕੁਆਰਾ ਹੀ ਹੈ ਜੀ।